ਟਿਊਸ਼ਨ ਤੇ ਜਾ ਰਹੀ 3.5 ਸਾਲ ਦੀ ਬੱਚੀ ਦੇ ਗੋਲੀ ਵੱਜੀ ਹੈ। ਉਸ ਵੇਲੇ ਜਦੋਂ ਉਹ ਆਪਣੇ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ, ਰਸਤੇ ਦੇ ਵਿੱਚ ਇਹ ਭਾਣਾ ਵਾਪਰ ਗਿਆ। ਗੋਲੀ ਬੱਚੀ ਦੇ ਲੱਤ ਦੇ ਵਿੱਚ ਵੱਜੀ ਹੈ, ਜਿਸ ਤੋਂ ਬਾਅਦ ਪਿਤਾ ਦੇ ਵੱਲੋਂ ਆਪਣੀ ਬੱਚੀ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦਾ ਇਹ ਪੂਰਾ ਮਾਮਲਾ ਹੈ। ਦਰਅਸਲ ਕਿਸੇ ਸ਼ਖਸ ਦੇ ਵੱਲੋਂ ਫਾਇਰ ਕੀਤਾ ਗਿਆ, ਜੋ ਸਿੱਧਾ ਬੱਚੀ ਦੀ ਸੱਜੀ ਲੱਤ ਦੇ ਵਿੱਚ ਆ ਕੇ ਵੱਜਿਆ। ਫਿਲਹਾਲ ਪੁਲਿਸ ਦੇ ਵੱਲੋਂ ਨੇੜੇ ਦੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ। ਡਾਕਟਰਾਂ ਦੇ ਵੱਲੋਂ ਹਾਲਾਂਕਿ ਬੱਚੀ ਦੀ ਲੱਤ ਦੇ ਵਿੱਚੋਂ ਗੋਲੀ ਨੂੰ ਕੱਢ ਦਿੱਤਾ ਗਿਆ ਤੇ ਉਸ ਦਾ ਇਲਾਜ ਕੀਤਾ ਜਾ ਰਿਹਾ, ਪਰ ਕੌਣ ਸ਼ਖਸ ਸੀ ਜਿਸ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰੀਕੇ ਦੇ ਨਾਲ ਇਹ ਫਾਇਰਿੰਗ ਹੋਈ, ਪੁਲਿਸ ਲਗਾਤਾਰ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਤਾਂ ਅੰਮ੍ਰਿਤਸਰ ਦੇ ਫਤਿਹ ਸਿੰਘ ਕਲੋਨੀ ਦਾ ਇਹ ਪੂਰਾ ਮਾਮਲਾ ਹੈ। 3.5 ਸਾਲ ਦੀ ਬੱਚੀ ਆਪਣੇ ਪਿਤਾ ਦੇ ਨਾਲ ਟਿਊਸ਼ਨ ਤੇ ਜਾ ਰਹੀ ਸੀ। ਰਸਤੇ ਦੇ ਵਿੱਚ ਅਚਾਨਕ ਇੱਕ ਪਟਾਕੇ ਦੀ ਆਵਾਜ਼ ਆਈ, ਦੇਖਿਆ ਤਾਂ ਬੱਚੀ ਜ਼ਮੀਨ ਤੇ ਡਿੱਗੀ ਸੀ, ਲੱਤ ਦੇ ਵਿੱਚੋਂ ਲਹੂ ਵਗ ਰਿਹਾ ਸੀ। ਪਿਤਾ ਨੇ ਫਟਾਫਟ ਆਪਣੀ ਬੱਚੀ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ, ਜਿੱਥੇ ਉਸ ਦੇ ਗੋਲੀ ਕੱਢੀ ਗਈ ਤੇ ਉਸ ਦਾ ਇਲਾਜ ਕੀਤਾ ਜਾ ਰਿਹਾ। ਇਸ ਮੌਕੇ ਪੀੜਤਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ।
ਕੀ ਨਾਮ ਹੈ?
ਆਕਾਸ਼।
ਕਿੱਥੇ ਰਹਿੰਦੇ ਹੋ?
ਫਤਿਹ ਸਿੰਘ ਕਲੋਨੀ।
ਤੇ ਕੀ ਗੱਲਬਾਤ ਕੀ ਹੋਈ ਹੈ?
ਗੱਲਬਾਤ ਭਾਜੀ, ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਡਣ ਜਾ ਰਿਹਾ ਸੀ ਜੇ, ਗਲੀ ਨੰਬਰ 10 ਹੀ ਰਹਿੰਦੇ ਹਾਂ ਤੇ 5:15 ਦਾ ਟਾਈਮ ਹੈ, 5:05 ਦਾ, ਤੇ ਨੋਰਮਲੀ ਅਸੀਂ ਜਾ ਰਹੇ ਹਾਂ, ਉੱਥੋਂ ਇੱਕਦਮ ਹੀ ਚੱਲਦੀ ਹੈ ਪਿਸਤੌਲ, ਕਿਸੇ ਨੇ ਗੋਲੀ ਚਲਾਈ ਹੈ। ਉਹ ਵੀ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਆਪਰੇਟ ਹੋਇਆ ਤੇ ਉਹਦੇ ਵਿੱਚੋਂ ਬੁਲੇਟ ਨਿਕਲੀ।
ਜਦੋਂ ਗੋਲੀ ਚੱਲੀ ਤੁਹਾਨੂੰ ਆਵਾਜ਼ ਨਹੀਂ ਆਈ?
ਆਵਾਜ਼ ਆਈ ਹੈ ਭਾਜੀ, ਪਰ ਬੱਚੇ ਦੇ ਇੱਕਦਮ ਸੱਟ ਵੱਜ ਗਈ, ਮੇਰਾ ਸਾਰਾ ਧਿਆਨ ਉਹਦੇ ਵੱਲ ਚਲ ਗਿਆ, ਮੈਂ ਦੇਖਿਆ ਨਹੀਂ, ਨਾ ਮੈਨੂੰ ਪਤਾ ਅੱਗੇ ਕੌਣ ਨਾ ਪਿੱਛੇ ਕੌਣ, ਤੇ ਮੈਂ ਆਪਣੇ ਬੱਚੇ ਨੂੰ ਫੜਿਆ ਤੇ ਦਵਾ ਦਵ ਲੈ ਗਿਆ।
ਕਿਸੇ ਨੇ
ਕੁਛ ਨਹੀਂ ਪਤਾ, ਕੋਈ ਆਈਡੀਆ ਕੋਈ ਰੰਜਿਸ਼ ਨਹੀਂ ਭਾਜੀ, ਰੰਜਿਸ਼ ਕਾਹਦੀ?
ਕੋਈ ਰੰਜਿਸ਼ ਤਾਂ ਨਹੀਂ ਪੁਰਾਣੀ? ਕੀ ਬੱਚੇ ਦੀ ਉਮਰ ਕਿੰਨੀ?
ਬੱਚੇ ਦੀ ਉਮਰ 3.5 ਸਾਲ।
ਕਿਤੇ ਘਰੋਂ ਟਿਊਸ਼ਨ ਜਾ ਰਹੀ ਤੇ ਪੈਸੇ ਜਾ ਰਹੀ?
ਟਿਊਸ਼ਨ ਜਾ ਰਹੀ ਹੈ ਮੇਰੇ ਨਾਲ, ਟਿਊਸ਼ਨ ਛੱਡਣ ਜਾ ਰਿਹਾ ਸੀ ਉਹਨੂੰ।
ਕੋਈ ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰਾ ਜਾਂ ਕੁਝ ਗੱਲ?
ਉਹ ਭਾਜੀ ਦੇਖ ਰਹੇ ਆ, ਪਤਾ ਕਰਾ ਰਹੇ।
ਪੁਲਿਸ ਨੂੰ ਕੰਪਲੇਂਟ ਕੀਤੀ ਹੈ?
ਹਾਂਜੀ, ਬਸ ਉਹੀ ਕਰਨ ਲੱਗੇ ਪੁਲਿਸ।
ਕੀ ਲੱਗਦਾ ਕਿ ਛੋਟੇ ਛੋਟੇ ਬੱਚਿਆਂ ਨੇ ਇਸ ਤਰ੍ਹਾਂ ਗੋਲੀ ਚਲਾਈ ਹੈ, ਕਿਵੇਂ ਦਾ?
ਭਾਜੀ ਕਾਰਵਾਈ ਹੋਣੀ ਚਾਹੀਦੀ, ਇਹ ਤੇ ਇਹੀ ਕੰਮ।
ਕੀ ਇਨਸਾਫ ਦੀ ਕੀ ਮੰਗ?
ਜਿੰਨੇ ਵੀ ਚਲਾਈ ਹੈ ਜੋ ਵੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ।
ਹੈ ਜੋ ਵੀ ਚੀਜ਼ ਹੈ।
ਸੋ ਇਸ ਲਈ ਤੁਸੀਂ ਗਏ ਹੋ ਥਾਣੇ?
ਚੱਲੇ ਹੀ ਭਾਜੀ, ਚੱਲੇ ਹੀ ਬਸ ਆ ਰਹੇ ਭਾਜੀ, ਆ ਕੇ ਚੱਲੇ।
ਥੱਲੇ ਕਰੋ। ਇੱਕ ਨਾ ਗਲੀ ਨੰਬਰ 10 ਜੀ, ਆਕਾਸ਼ ਆਪਣੀ ਬੇਟੀ ਨੂੰ, ਉਹਨਾਂ ਦੀ ਕੋਈ ਬੇਟੀ 3.5 ਸਾਲ ਦੀ ਆ, ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਊਸ਼ਨ ਤੇ ਛੱਡਣ ਜਾ ਰਿਹਾ ਸੀਗਾ ਜੀ, ਤੇ ਉਹ ਕਹਿੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਈਪ ਤੇ ਮੇਰੀ ਬੇਟੀ ਥੱਲੇ ਡਿੱਗੀ ਤੇ ਇਨ ਬਿਟਵੀਨ ਹੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕਹਿੰਦਾ ਵੀ ਮੈਂ ਸਮਝਿਆ ਕਿਤੇ ਮੇਰੀ ਬੇਟੀ ਦੀ ਹੱਡੀ ਕਰੈਕ ਹੋ ਗਈ, ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ। 5, 6, 7, ਹੁਣ 7:45 ਦਾ ਟਾਈਮ ਹੋ ਗਿਆ ਤੇ ਟ੍ਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਹੈ।
ਹਾਲਾਤ ਕਿਹੋ ਜਿਹੇ ਬੇਟੀ ਦੇ? ਗੋਲੀ ਕੱਢ ਦਿੱਤੀ ਗਈ?
ਬੇਟੀ ਦੇ ਹਾਲਾਤ ਠੀਕ ਹੈ ਜੀ, ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਆ।
ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਜਤਾਈ ਗਈ?
ਪਰਿਵਾਰ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ, 3-4 ਘੰਟੇ ਤੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਗੋਲੀ ਚੱਲੀ ਹੈ ਜਾਂ ਗੋਲੀ ਵੱਜੀ ਹੈ। ਉਹ ਕਹਿੰਦੇ ਸਾਡੀ ਬੇਟੀ ਦੀ ਡਿੱਗਣ ਕਰਕੇ ਲੱਤ ਦੇ ਕੋਈ ਹੱਡੀ ਫ੍ਰੈਕਚਰ ਹੋ ਗਈ। ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋਲ ਲੈ ਕੇ ਆਏ, ਡਾਕਟਰ ਨੇ ਐਕਸਰਾ ਕੀਤਾ ਤੇ ਉਹਦੇ ਵਿੱਚ ਗੋਲੀ ਆਈ।
ਇਲਾਕੇ 'ਚ ਟੀਮਾਂ ਭੇਜੇ?
ਹਾਲਾਤ ਕਿਵੇਂ ਹਾਲਾਤ
ਇਲਾਕੇ 'ਚ ਤੇ ਹੁਣ ਆਏ ਆ ਜੀ, ਹੁਣ ਭੇਜਾਂਗੇ ਟੀਮਾਂ, ਦੇਖਾਂ ਭੇਜਾਂਗੇ, ਸੀਸੀਟੀਵੀ ਕੈਮਰੇ ਚੈੱਕ ਕਰਾਂਗੇ, ਗਲੀ ਨੰਬਰ 10 ਨੂੰ ਸਰਚ ਕਰਾਂਗੇ।
ਕਿਸ ਤਰੀਕੇ ਦੀ ਕਾਰਵਾਈ ਹੋਏਗੀ ਜੀ ਇਸ ਮਾਮਲੇ 'ਚ?
ਦੇਖੋ, ਸਟੇਟਮੈਂਟ ਦੇਣਗੇ ਇਹਨਾਂ ਦੇ ਘਰ ਦੇ, ਜੋ ਵੀ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ।
ਕਿਵੇਂ ਦੇਖਦੇ ਹੋ ਹਾਲਾਤ? ਅੱਜ ਕੱਲ੍ਹ ਬੱਚੇ ਸੇਫ ਨਹੀਂ ਹੈਗੇ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਬਿਲਕੁਲ। ਤੇ ਦੇਖੋ, ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਹੈ, ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟ੍ਰੀਟਮੈਂਟ ਦੌਰਾਨ ਹੀ ਕੱਢ ਦਿੱਤੇ ਆ। ਵੀ ਜੋ ਵੀ ਹੈ ਮਾੜੀ ਗੱਲ ਆ, ਪਰ ਪੁਲਿਸ ਆਪਣੀ ਕਾਰਵਾਈ ਕਰੇਗੀ।
ਫੜੇ ਜਾਣਗੇ ਛੇਤੀ ਛੇਤੀ?
ਬਿਲਕੁਲ ਫੜੇ ਜਾਣਗੇ ਜੀ, ਕਿਉਂ ਨਹੀਂ ਫੜੇ ਜਾਣਗੇ।